ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੁਰਾ ਮੰਡੀ ਦੇ ਵਿੱਚ ਬਈ। ਅੱਜ ਤਰੀਕ ਜਿਹੜੀ ਹੈਗੀ ਆ ਸਤਾਈ ਮਈ ਦੋ ਹਜ਼ਾਰ ਪੱਚੀ ਆ ਤੇ ਦੇਖਦੇ ਹਾਂ ਸਬਜ਼ੀ ਮੰਡੀ ਦੇ ਕੀ ਰੇਟ ਆ ਜੀ। ਲਓ ਜੀ, ਭਿੰਡੀਆਂ, ਮਿਰਚਾਂ, ਤਰਾਂ। ਲਓ ਜੀ, ਭਿੰਡੀ ਦੇਖੋ ਅੱਜ ਟੌਪ ਦੀ ਕੁਆਲਿਟੀ ਆ, ਵੀਹ ਰੁਪਏ ਕਿਲੋ। ਲਓ ਜੀ, ਭਿੰਡੀ ਅੱਜ ਹੈਗੀ ਵੀਹ ਰੁਪਏ ਕਿਲੋ ਜੀ। ਟੌਪ ਦੀ ਕੁਆਲਿਟੀ ਆ। ਖੱਖੜੀ ਆ ਗਈ ਜੀ, ਖੱਖੜੀ ਹੈਗੀ ਦਸ ਰੁਪਏ ਅੱਜ। ਛੋਟੀ ਫਲੀ ਆ ਗਈ, ਗਵਾਰ ਫਲੀ। ਇੱਧਰ ਆ ਗਿਆ ਜੀ ਧਨੀਆ, ਪਾਲਕ, ਮੇਥੀ ਆ ਗਈ ਦਸ ਰੁਪਏ ਗੁੱਟੀ। ਚੂਸੂ ਬੈਂਗਣੀ ਹੈ ਬਾਈ ਜਿਹੜੀ ਦਸ ਰੁਪਏ ਕਿਲੋ ਜੀ। ਟਮਾਟਰ ਜਿਹੜੇ ਹੈਗੇ ਅੱਠ ਰੁਪਏ ਕਿਲੋ ਜੀ। ਟੌਪ ਦੀ ਕੁਆਲਿਟੀ ਟਮਾਟਰ ਅੱਠ ਰੁਪਏ ਕਿਲੋ। ਲਸਣ ਹੈਗਾ ਬਈ ਸੌ ਰੁਪਏ ਕਿਲੋ, ਵਧੀਆ ਟੌਪ ਦੀ ਕੁਆਲਿਟੀ ਜਿਹੜਾ ਲਸਣ ਆ ਉਹ ਸੌ ਰੁਪਏ ਕਿਲੋ ਆ। ਮਤੀਰਾ ਜਿਹੜਾ ਹੈਗਾ ਜੀ ਅੱਜ ਛੇ ਤੋਂ ਲੈ ਕੇ ਸੱਤ ਰੁਪਏ ਕਿਲੋ ਆ ਜੀ। ਧਨੀਆ, ਪਾਲਕ, ਮੇਥੇ, ਗੁਆਰਾ, ਖਰਬੂਜਾ ਜੀ, ਖਰਬੂਜਾ ਹੈਗਾ ਪੰਦਰਾਂ ਕੁ ਰੁਪਏ ਕਿਲੋ ਜੀ। ਕੇਲਾ ਜਿਹੜਾ ਟੌਪ ਦੀ ਕੁਆਲਿਟੀ ਉਹ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਕਿਲੋ ਜੀ। ਲੀਚੀ ਹੈਗੀ ਸੌ ਰੁਪਏ ਕਿਲੋ। ਅੰਬ ਜਿਹੜਾ ਹੈਗਾ ਜੀ, ਅੰਬ ਟੌਪ ਦੀ ਕੁਆਲਿਟੀ ਹੈਗੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਕਿਲੋ। ਇਹ ਲੀਚੀ ਆ ਗਈ ਇੱਕ ਸੌ ਵੀਹ ਰੁਪਏ ਕਿਲੋ ਜੀ। ਵਧੀਆ ਟੌਪ ਦੀ ਕੁਆਲਿਟੀ ਲੀਚੀ ਇੱਕ ਸੌ ਵੀਹ ਰੁਪਏ ਕਿਲੋ। ਲਓ ਜੀ, ਪਿਆਜ਼ ਦੀ ਗੱਡੀ ਖੜੀ ਹੈ ਜੀ। ਪਿਆਜ਼ ਆ ਜਿਹੜਾ ਕੋਟਕਪੁਰਾ ਮੰਡੀ ਦੇ ਵਿੱਚ ਹੈਗਾ ਜੀ ਦਸ ਤੋਂ ਲੈ ਕੇ ਬਾਰਾਂ ਰੁਪਏ ਕਿਲੋ। ਵਧੀਆ। ਨਿੰਬੂ ਜਿਹੜੇ ਟੌਪ ਦੀ ਕੁਆਲਿਟੀ ਹੈਗੀ ਜੀ ਵਧੀਆ, ਉਹ ਸੱਠ ਰੁਪਏ ਕਿਲੋ ਜੀ। ਲਓ ਜੀ, ਗੰਢੇ ਦਸ ਰੁਪਏ ਕਿਲੋ, ਭਿੰਡੀ ਵੀ।
ਹਰੀ ਮਿਰਚ ਹੈਗੀ ਬਾਈ ਪੰਦਰਾਂ ਰੁਪਏ ਕਿਲੋ ਜੀ, ਪੰਦਰਾਂ ਰੁਪਏ ਕਿਲੋ ਹਰੀ ਮਿਰਚ, ਵਧੀਆ ਟੌਪ ਦੀ ਕੁਆਲਿਟੀ, ਪੰਦਰਾਂ ਰੁਪਏ ਕਿਲੋ। ਚੁੱਬੜ ਕੀ ਰੇਟ ਹੈ? ਚੁੱਬੜ ਬਈ ਟੌਪ ਦੀ ਕੁਆਲਿਟੀ ਵਧੀਆ ਰਾੜ ਚੁੱਬੜ ਹੈਗਾ ਤੀਹ ਰੁਪਏ ਕਿਲੋ ਜੀ, ਤੀਹ ਰੁਪਏ ਕਿਲੋ। ਤੋਰੀ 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 ਕੀ ਰੇਟ ਹੈ? ਤੋਰੀ ਬਈ ਟੌਪ ਦੀ ਕੁਆਲਿਟੀ ਵਧੀਆ ਕਾਲੀ ਤੋਰੀ ਹੈਗੀ ਬਾਰਾਂ ਰੁਪਏ ਕਿਲੋ। ਕੱਦੂ ਬਈ
ਸਿਰੇ ਦਾ ਤਾਂ ਵਿਕਿਆ ਵੀਹ ਬਾਈ ਰੁਪਏ, ਇਹ ਦਸ ਰੁਪਏ।
ਕੱਦੂ ਬਈ ਸਿਰੇ ਦਾ ਵਿਕਿਆ ਵੀਹ ਬਾਈ ਰੁਪਏ ਤੇ ਇਹ ਥੋੜਾ ਮੋਟਾ ਕੱਦੂ ਆ, ਪਹਾੜੀ ਕੱਦੂ ਆ ਜੀ, ਇਹ ਦਸ ਰੁਪਏ ਕਿਲੋ ਆ ਜੀ। ਲਓ ਜੀ ਲਾਲ ਆਲੂ ਤੇ ਚਿੱਟਾ ਆਲੂ, ਲਾਲ ਚਿੱਟਾ ਆਲੂ ਹੈਗਾ ਜੀ ਛੇ ਸੌ ਤੇ ਵੀਹ ਰੁਪਏ ਦਾ ਗੱਟਾ ਜੀ, ਪੰਜਾਹ ਕਿਲੋ ਦੀ ਭਰਤੀ ਛੇ ਸੌ ਵੀਹ ਰੁਪਏ ਦਾ। ਚੂਚੂ ਬੈਂਗਣੀ ਵਿਕੀ ਹੈ ਜੀ ਬਾਈ ਦਸ ਰੁਪਏ ਕਿਲੋ, ਚੂਚੂ ਵਧੀਆ ਬੈਂਗਣੀ ਟੌਪ ਦੀ ਕੁਆਲਿਟੀ ਦਸ ਰੁਪਏ ਕਿਲੋ ਜੀ। ਇੱਧਰ ਆ ਗਏ ਜੀ ਗੰਢੇ ਆ ਗਏ, ਆਲੂ ਆ ਗਏ, ਗੰਢੇ ਦੀ ਮਾਰਕੀਟ ਆ ਗਈ। ਗੰਢੇ ਹੈਗੇ ਗਿਆਰਾਂ ਬਾਰਾਂ ਰੁਪਏ ਕਿਲੋ, ਆਲੂ ਛੇ ਸੌ ਦਸ ਰੁਪਏ ਦਾ ਕੱਟਾ ਜੀ। ਚੂਚੂ ਬੈਂਗਣੀ ਵੀ ਇੱਧਰ ਪਈ ਆ ਜੀ। ਖੀਰਾ ਦੇਖਦੇ ਆ, ਖੀਰਾ ਦੋ ਸੌ ਰੁਪਏ ਦਾ ਲਿਫਾਫਾ ਜੀ,
ਪੰਦਰਾਂ ਕਿਲੋ ਵੀਰੇ, ਪੰਦਰਾਂ ਕਿਲੋ ਤੋਲ ਕੇ ਵੇਖ ਕੇ ਬਾਈ।
ਪੰਦਰਾਂ ਕਿਲੋ ਦਾ ਲਿਫਾਫਾ ਤੇ ਦੋ ਸੌ ਰੁਪਏ ਦਾ ਜੀ। ਤੇ ਇੱਕ ਹੱਥ ਨਾਲ ਕਿਵੇਂ ਚਕਾਵਾਂ? ਲਓ ਜੀ ਗਵਾਰ ਫਲੀ ਟੌਪ ਦੀ ਕੁਆਲਿਟੀ ਵਿਕੀ ਹੈ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਕਿਲੋ, ਵਧੀਆ ਟੌਪ ਦੀ ਕੁਆਲਿਟੀ ਗਵਾਰ ਫਲੀ ਪੈਂਤੀ ਰੁਪਏ ਕਿਲੋ। ਲਓ ਜੀ ਕਰੇਲਾ ਵਧੀਆ ਟੌਪ ਦੀ ਕੁਆਲਿਟੀ ਵਿਕੀ ਹੈ ਕੋਟਕਪੂਰਾ ਮੰਡੀ ਦੇ ਵਿੱਚ ਪੰਦਰਾਂ ਰੁਪਏ ਕਿਲੋ। ਲੈ ਲਾ ਲੈ ਲਾ ਜਲਦੀ ਲੈ ਕੇ ਚੱਲ, ਉੱਥੇ ਆਉਣੇ ਆ। ਲਓ ਜੀ ਟਮਾਟਰ ਵਿਕਿਆ ਜੀ ਸੱਤ ਤੋਂ ਲੈ ਕੇ ਅੱਠ ਰੁਪਏ ਕਿਲੋ ਜੀ। ਇਹ ਨਿੰਬੂ ਆ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਕਿਲੋ ਜੀ। ਇਹ ਲਾਲ ਆਲੂ ਆ ਜੀ, ਇਹ ਸੱਤ ਸੌ ਤੇ ਵੀਹ ਰੁਪਏ ਦਾ ਗੱਟਾ ਜੀ, ਕੋਟਕਪੂਰਾ ਮੰਡੀ ਦੇ ਵਿੱਚ ਸੱਤ ਸੌ ਵੀਹ ਰੁਪਏ ਦਾ ਗੱਟਾ, ਪੰਜਾਹ ਕਿਲੋ ਦੀ ਭਰਤੀ ਆ। ਦੇਖੋ ਜੀ ਪੂਰੀ ਚਹਿਲ ਪਹਿਲ ਰੌਣਕ ਆ ਕੋਟਕਪੂਰਾ ਮੰਡੀ ਦੇ ਵਿੱਚ। ਲਓ ਜੀ ਦੇਖੋ ਪੂਰੀ ਰੌਣਕ ਆ ਜੀ। ਖੀਰਾ ਚਾਈਨੀਜ਼ ਖੀਰਾ ਵਿਕਿਆ ਜੀ ਪੰਦਰਾਂ ਰੁਪਏ ਕਿਲੋ।